ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਇਹ ਤੁਹਾਨੂੰ ਪਤਾ ਹੀ ਹੈ, ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਣੇ ਤੁਹਾਡੇ ਵਾਸਤੇ। ਤੇ ਤੁਸੀਂ ਵੇਖ ਲਓ ਕੀ ਚੀਜ਼ ਹੈ ਇਹ। ਪੱਤੇ ਆਪਣੇ ਆਮ ਹੀ ਨਾ, ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਤੁਹਾਨੂੰ ਦੱਸਣਾ ਤੇ ਬਹੁਤ ਹੀ ਫ੍ਰੀ ਵਾਲਾ ਨੁਸਖਾ ਦੱਸਣ ਲੱਗੇ ਤੁਹਾਨੂੰ ਤੇ ਫਾਇਦਾ ਇਹਦਾ ਬਹੁਤ ਜ਼ਿਆਦਾ। ਤੇ ਇਹ ਤੁਸੀਂ ਵੇਖ ਲਓ, ਤੁਹਾਨੂੰ ਨੇੜੇ ਤੋਂ ਵਿਖਾ ਦੇ, ਪਹਿਲਾਂ ਪਛਾਣ ਲਓ ਤੁਸੀਂ ਕਾਹਦੇ ਪੱਤੇ ਆ। ਦੇਖੋ, ਬੇਰੀ ਦੇ ਪੱਤੇ ਆ ਇਹ। ਬੇਰੀ ਬੇਰੀ ਹੁੰਦੀ ਨਾ ਜਿਹੜੀ ਆਪਣੇ ਬੇਰ ਲੱਗਦੇ, ਉਹ ਆ। ਇਹਦੇ ਪੱਤੇ ਆਪਾਂ ਲਾਹ ਲੈਣੇ ਆ ਪਹਿਲਾਂ। ਤੇ ਇਹ ਇੰਨਾ ਜ਼ਿਆਦਾ ਫਾਇਦਾ ਨਾ ਇਹਨਾਂ ਦਾ, ਕਿਉਂਕਿ ਆਮ ਹੀ ਆਪਣੇ ਜਿਵੇਂ ਸੜਕਾਂ ਤੇ ਖੇਤਾਂ ਦੇ ਵਿੱਚ ਬੇਰੀਆਂ ਹੁੰਦੀਆਂ, ਸਾਡੇ ਤਾਂ ਬਹੁਤ ਜ਼ਿਆਦੀਆਂ ਬੇਰੀਆਂ ਨੇ। ਤੇ ਇਹ ਵੀ ਨਾ ਮੈਨੂੰ ਕਿਸੇ ਨੇ ਦੱਸਿਆ ਸੀ ਨੁਸਖਾ, ਤੇ ਆਂਹਦੇ ਇਹਦੇ ਨਾਲ ਬਹੁਤ ਜ਼ਿਆਦਾ ਜਿਹੜੇ ਆਪਣੇ ਹੇਅਰ, ਜਿਹੜੇ ਵਾਲ ਨੇ ਆਪਣੇ, ਉਹ ਬਹੁਤ ਜ਼ਿਆਦਾ ਭਾਰੇ ਹੁੰਦੇ ਇਹਦੇ ਨਾਲ। ਇਹਦੇ ਨਾਲ ਲੰਮੇ ਵੀ ਹੁੰਦੇ ਤੇ ਭਾਰੇ ਵੀ ਹੁੰਦੇ। ਇਹਦੇ ਨਾਲ ਗਰੋਥ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਜਿਹੜੇ ਪਤਲੇ ਵਾਲ ਹੁੰਦੇ ਨਾ, ਕਈ ਆਪਾਂ ਭੈਣਾਂ ਕਹਿ ਦਿੰਦੀਆਂ ਸਾਡੇ ਵਾਲ ਪਤਲੇ ਆ, ਤੇ ਉਹ ਵਾਲ ਜਿਹੜੇ ਨਾ ਪਤਲੇ ਵਾਲ ਜਿਹੜੇ ਮੋਟੇ ਹੋ ਜਾਂਦੇ ਇਹਦੇ ਨਾਲ। ਤੇ ਇਹਦਾ ਸੌਖਾ ਇੰਨਾ ਕੁ ਤਰੀਕਾ ਨਾ, ਫ੍ਰੀ ਵਰਗਾ। ਤੇ ਇਹ ਤੁਸੀਂ ਮਹੀਨੇ ਦੇ ਵਿੱਚ ਤਿੰਨ ਵਾਰੀ ਕਰਨਾ, ਹਾਂ, ਤਿੰਨ ਵਾਰੀ ਕਰਨਾ ਇੱਕ ਮਹੀਨੇ ਦੇ ਵਿੱਚ ਤੁਸੀਂ। ਤੇ ਇਹਦੇ ਆਪਾਂ ਪੱਤੇ ਲਾਹੁਣੇ ਆ, ਇਹਦੀਆਂ ਡੰਡੀਆਂ ਨਹੀਂ ਆਪਾਂ ਨੂੰ ਚਾਹੀਦੀਆਂ, ਕਿਉਂਕਿ ਇਹਦੇ ਕੰਡੇ ਵੀ ਹੁੰਦੇ ਆ, ਕੰਡਿਆਂ ਤੋਂ ਬਚਾ ਕੇ ਧਿਆਨ ਨਾਲ ਤੁਸੀਂ ਕਰਨਾ। ਇਹਦੇ ਪੱਤੇ ਆਪਾਂ ਲਾਹ ਲੈਣੇ ਆ, ਇੱਕ ਮੁੱਠੀ ਕੁ ਪੱਤੇ ਹੋਣ, ਇੰਨੇ ਕੁ ਨਾਲ ਆਪਣਾ ਸਰ ਜੂਗਾ। ਤੇ ਵਧੀਆ ਇਹਨਾਂ ਨੂੰ ਵਾਸ਼ ਕਰਕੇ ਆਪਾਂ ਸਾਫ਼ ਕਰਕੇ, ਸਾਫ਼ ਸੁਥਰੇ, ਮਿੱਟੀ ਮੁੱਟੀ ਲੱਗੀ ਹੁੰਦੀ ਕਿਉਂਕਿ ਇਹਨਾਂ ਦੇ ਉੱਤੇ, ਕਿਉਂਕਿ ਸੜਕ ਤੇ ਹੁੰਦੇ ਆ ਰੁੱਖ, ਤੇ ਮਿੱਟੀ ਮੁੱਟੀ ਲਾਹ ਕੇ ਆਪਾਂ ਐਂ ਸਾਫ਼ ਕਰਕੇ ਧੋ ਕੇ ਫਿਰ ਆਪਾਂ ਇਹਨੂੰ ਤਿਆਰ ਕਰਨਾ ਹੈ ਪੇਸਟ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਉਣਾ। ਇਹਦੇ ਵਿੱਚ ਇੱਕ ਚੀਜ਼ ਹੋਰ ਪਊਗੀ ਆਪਣੀ ਐਲੋਵੇਰਾ, ਉਹ ਵੀ ਮੈਂ ਘਰੋਂ ਹੀ ਲਈ ਹੈ ਤੇ ਬੇਰੀ ਵੀ ਆਪਣੇ ਖੇਤ ਹੈਗੀ ਸੀ। ਸਾਡੇ ਕਾਫੀ ਨੇ ਬੰਨਾਂ ਦੇ ਉੱਤੇ ਬੇਰੀਆਂ ਤੇ ਉੱਥੋਂ ਲਿਆਂਦੇ ਆ ਪੱਤੇ ਮੈਂ। ਤੇ ਮੈਂ ਇੱਕ ਵਾਰੀ ਅੱਗੇ ਵੀ ਲਾਇਆ ਸੀ ਤੇ ਮੈਨੂੰ ਫਾਇਦਾ ਲੱਗਿਆ, ਤੇ ਅੱਜ ਮੈਂ ਦੂਜੀ ਵਾਰ ਲੱਗੀ ਸਾਂ ਲਾਉਣ ਤੇ ਮੈਂ ਕਿਹਾ ਆਪਾਂ ਵੀਡੀਓ ਬਣਾ ਦਈਏ ਭੈਣਾਂ ਲਈ। ਇਹ ਦੇਖੋ, ਇਹ ਪੱਤੇ ਹੋ ਗਏ ਆਪਣੇ। ਇਹਨਾਂ ਨੂੰ ਮੈਂ ਪਹਿਲਾਂ ਧੋਵਾਂਗੀ, ਸਾਫ਼ ਕਰਾਂਗੀ, ਫਿਰ ਆਪਾਂ ਇਹਨਾਂ ਨੂੰ ਯੂਜ਼ ਕਰਨਾ, ਕਿਉਂਕਿ ਮਿੱਟੀ ਘੱਟਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦੇ ਉੱਤੇ ਵੇਖੋ ਆਵੇ ਨਾ ਮਿੱਟੀ ਬਹੁਤ ਜ਼ਿਆਦਾ ਜੰਮੀ ਹੋਈ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਧੋਣਾ ਹੈ ਪਹਿਲਾਂ। ਤੇ ਆਹ ਜਿਹੜੇ ਆਪਣੇ ਹੁਣ ਇਹ ਨਹੀਂ ਕਿਸੇ ਕੰਮ ਦੀ ਡੰਡੀ, ਇਹਨੂੰ ਰੱਖ ਦਿੰਨੇ ਆਪਾਂ। ਤੇ ਇੱਕ ਲੈ ਲਿਆ ਆਪਾਂ ਐਲੋਵੇਰਾ, ਇਹ ਵੀ ਘਰੇ ਹੈਗਾ ਸੀ ਮੇਰੇ ਕੋਲ। ਪਹਿਲੋਂ ਆਪਾਂ ਇਹਦੇ ਚੋਂ ਜੈਲ ਕੱਢ ਲੈਂਦੇ ਹਾਂ, ਫਿਰ ਆਪਾਂ ਬੇਰੀ ਦੇ ਪੱਤੇ ਸਾਫ਼ ਕਰਦੇ ਹਾਂ।
ਵੇਖੋ, ਇਸ ਤਰ੍ਹਾਂ ਆਪਾਂ ਇਹਦੇ ਤੋਂ ਛਿਲਕਾ ਲਾਹ ਦੇਣਾ ਐਲੋਵੇਰਾ ਦੇ ਉੱਤੋਂ ਤੇ ਇਹਦੇ ਵਿੱਚੋਂ ਆਪਣਾ ਸਿਰਫ ਜੈਲ ਆਪਾਂ ਨੂੰ ਚਾਹੀਦਾ, ਪਿਓਰ ਜੈਲ। ਜੇ ਤੁਹਾਡੇ ਕੋਲ ਨਹੀਂ ਹੈਗਾ ਆਪਣਾ ਐਲੋਵੇਰਾ ਘਰੇ ਤੇ ਤੁਸੀਂ ਜਿਹੜਾ ਰੈਡੀਮੇਡ ਉਹ ਪਾ ਲਓ। ਬਾਕੀ ਜੇ ਤੁਹਾਡੇ ਕੋਲ ਘਰ ਦਾ ਹੈਗਾ ਤੇ ਉਹ ਸਭ ਤੋਂ ਵਧੀਆ ਗੱਲ ਹੈ। ਤੇ ਇਹਨੂੰ ਆਪਾਂ ਕੱਢਾਂਗੇ ਇੱਕ ਕੰਘੀ ਨਾਲ, ਸੌਖਾ ਨਿਕਲ ਜੂਗਾ। ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਕੱਢ ਲੈਂਦੇ ਹਾਂ, ਜਿਹੜਾ ਬਚੇਗਾ ਆਪਾਂ ਕੰਘੀ ਨਾਲ ਕੱਢ ਲਾਂਗੇ। ਆਹ ਵੇਖੋ, ਕਿੰਨਾ ਸਾਰਾ ਜੈਲ ਨਿਕਲ ਆਇਆ ਆਪਣਾ ਇੱਕ ਚੋਂ। ਤੇ ਹੁਣ ਆਪਾਂ ਇਸ ਤਰ੍ਹਾਂ ਕੰਘੀ ਲੈ ਲਓ ਤੇ ਕੰਘੀ ਨਾਲ ਸਾਰਾ ਨਿਕਲ ਆਏਗਾ ਆਪਣਾ, ਜਿੰਨਾ ਵੀ ਇਹਦੇ 'ਚ ਲੱਗਾ ਹੋਊਗਾ। ਵੇਖੋ, ਆਹ ਵੇਖੋ, ਕਿੰਨਾ ਸਾਰਾ ਨਿਕਲ ਆਇਆ ਨਾ। ਫਿਰ ਇਸੇ ਤਰ੍ਹਾਂ ਤੁਸੀਂ ਕੰਘੀ ਨਾਲ ਸਾਰਾ ਇਹਦੇ ਚੋਂ ਕੱਢ ਲੈਣਾ ਜੈਲ, ਜਿੰਨਾ ਜੈਲ ਹੋਊਗਾ। ਨਾਲੇ ਓਰੀਜਨਲ ਜੈਲ ਹੈ, ਇਹਦੇ 'ਚ ਕੋਈ ਮਿਲਾਵਟ ਨਹੀਂ। ਤੇ ਇਹ ਸਾਰਾ ਤੁਸੀਂ ਕੱਢ ਲੈਣਾ। ਤੇ ਇੱਕ ਰਿਕੁਐਸਟ ਹੈ ਤੁਹਾਨੂੰ, ਜੇ ਵੀਡੀਓ ਵਧੀਆ ਲੱਗੇ ਤੇ ਚਲਦੀ ਚਲਦੀ ਜ਼ਰੂਰ ਸ਼ੇਅਰ ਕਰ ਦਿਆ ਕਰੋ ਹੋਰ ਭੈਣਾਂ ਤੱਕ, ਤਾਂ ਜੋ ਹੋਰ ਵੀ ਭੈਣਾਂ, ਇਹ ਫ੍ਰੀ ਵਾਲਾ ਇੱਕ ਆਪਣਾ ਇਲਾਜ ਹੈ, ਹੋਰ ਵੀ ਭੈਣਾਂ ਇਹਦਾ ਲਾਹਾ ਲੈ ਸਕਣ, ਫਾਇਦਾ ਲੈ ਸਕਣ। ਆ ਵੇਖੋ, ਇਹ ਜੈਲ ਨਿਕਲ ਆਇਆ ਆਪਣਾ ਸਾਰਾ। ਦੇਖੋ, ਇਹ ਜੈਲ ਹੋ ਗਿਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਇਹ ਚੀਜ਼ਾਂ ਵਰਤ ਕੇ ਜ਼ਰੂਰ ਵੇਖਿਆ ਕਰੋ, ਕਿਉਂਕਿ ਇਹ ਚੀਜ਼ ਮੈਂ ਪਹਿਲੋਂ ਆਪਣੇ ਤੇ ਵਰਤਦੀ ਹਾਂ, ਫਿਰ ਹੀ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ। ਤੇ ਇਹ ਚੀਜ਼ਾਂ ਬਹੁਤ ਹੀ ਵਧੀਆ ਰਿਜ਼ਲਟ ਨੇ ਇਹਨਾਂ ਦੇ। ਤੇ ਇਹ ਤੁਹਾਨੂੰ ਵਿਖਾਉਣੇ ਆ ਆਪਾਂ ਕਿਵੇਂ ਤਿਆਰ ਕਰਨਾ ਹੁਣ। ਲਓ ਜੀ, ਤੇ ਆਪਾਂ ਜਿਹੜੇ ਬੇਰੀ ਦੇ ਪੱਤੇ ਆ ਉਹ ਧੋ ਲਏ ਆ, ਇਹਨਾਂ ਨੂੰ ਪਾ ਦਾਂਗੇ ਇਹਦੇ ਚ ਮਿਕਸੀ ਦੇ ਜਾਰ ਦੇ ਵਿੱਚ। ਤੇ ਜਿਹੜਾ ਆਪਾਂ ਐਲੋਵੇਰਾ ਕੱਢਿਆ ਸੀ ਉਹ ਵੀ ਪਾ ਦੇਣਾ ਵਿੱਚ। ਇੰਨਾ ਵਧੀਆ ਇਹ ਪੈਕ ਬਣਦਾ ਨਾ ਆਪਣੇ ਵਾਲਾਂ ਲਈ ਬਹੁਤ ਹੀ ਜ਼ਿਆਦਾ। ਤੇ ਜਿਨ੍ਹਾਂ ਦੇ ਘਰੇ ਜਾਂ ਖੇਤਾਂ 'ਚ ਬੇਰੀਆਂ ਹੈਗੀਆਂ, ਉਹ ਜ਼ਰੂਰ ਵਰਤਿਓ ਇਸ ਚੀਜ਼ ਨੂੰ, ਬਹੁਤ ਹੀ ਵਧੀਆ ਰਿਜ਼ਲਟ ਇਹਦਾ। ਤੇ ਇਹਨੂੰ ਆਪਾਂ ਹੁਣ ਗ੍ਰਾਈਂਡ ਕਰਦੇ ਹਾਂ। ਤੇ ਜੇ ਚਾਹੋ ਤੇ ਇਹਦੇ 'ਚ ਇੱਕ ਚਮਚ ਤੁਸੀਂ ਨਾਰੀਅਲ ਦਾ ਤੇਲ ਜਾਂ ਕੋਈ ਵੀ ਤੇਲ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਇਸੇ ਤਰ੍ਹਾਂ ਹੀ ਲਾ ਲਓ। ਤੇ ਜੇ ਪਾ ਲਓਗੇ ਤੇ ਬਹੁਤ ਵਧੀਆ। ਤੇ ਜੇ ਤੁਸੀਂ ਜੈਲ ਦੀ ਤਰ੍ਹਾਂ ਜਿਵੇਂ ਸਾਰੀ ਦਿਹਾੜੀ ਜੇ ਕਿਤੇ ਤੁਸੀਂ ਜਾਣਾ ਵੀ ਹੈ ਤਾਂ ਤੁਸੀਂ ਸਿਰ ਨਹੀਂ ਧੋਣਾ ਚਾਹੁੰਦੇ, ਤਾਂ ਇਹਨੂੰ ਬਸ ਕੰਘੀ ਕਰਕੇ ਤੇ ਇਸੇ ਤਰ੍ਹਾਂ ਹੀ ਤੁਸੀਂ ਕਿਤੇ ਵੀ ਜਾਣਾ ਵੀ ਹੋਵੇ ਜਾ ਵੀ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਸਾਰੀ ਦਿਹਾੜੀ ਤੁਸੀਂ ਲਾ ਕੇ ਰੱਖੋ ਭਾਵੇਂ ਇਹਨੂੰ। ਲਓ ਜੀ, ਤੇ ਦੇਖੋ ਆਪਣਾ ਜਿਹੜਾ ਇਹ ਪੀਸ ਗਿਆ ਪੇਸਟ, ਜਿਹੜਾ ਆਪਣਾ ਸਾਰਾ ਪੀਸ ਕੇ ਤਿਆਰ ਹੋ ਗਿਆ।
ਤੇ ਇਹਨੂੰ ਨਾ ਤੁਸੀਂ ਵਾਲਾਂ ਨੂੰ ਸਾਰਿਆਂ ਨੂੰ ਲਾਉਣਾ ਸ਼ੁਰੂ, ਵੀ ਜੜ੍ਹ ਤੋਂ ਲੈ ਕੇ ਐਂਡ ਤੱਕ ਵਾਲ ਤੇ ਐਵੇਂ ਕਰਕੇ ਆਪਾਂ ਹੱਥਾਂ ਨਾਲ ਹੀ ਇਹਨੂੰ ਲਾ ਸਕਦੇ ਹਾਂ ਵਾਲਾਂ ਨੂੰ। ਤੇ ਜਿਵੇਂ ਆ ਪੱਤੇ ਜਿਹੇ ਵਿੱਚ ਹੁੰਦੇ ਨਾ ਪੀਸ, ਤੇ ਜਦੋਂ ਤੁਸੀਂ ਸਾਰੇ ਵਾਲਾਂ ਤੇ ਲਾ ਲਓਗੇ, ਉਸ ਤੋਂ ਬਾਅਦ ਤੁਸੀਂ ਕੰਘੀ ਕਰਨੀ ਵਾਲਾਂ ਤੇ। ਜਦੋਂ ਕੰਘੀ ਕਰੋਗੇ, ਪੱਤੇ ਸਾਰੇ ਨਿਕਲ ਜਾਣਗੇ, ਕਿਉਂਕਿ ਜਿਹੜਾ ਬੇਰੀ ਦੇ ਪੱਤਿਆਂ ਦਾ ਜੂਸ ਸੀ ਵਿੱਚ ਮਿਕਸ ਹੋ ਗਿਆ ਹੁਣ। ਤੇ ਜਿਹੜਾ ਤੁਸੀਂ ਜਦੋਂ ਲਾਓਗੇ ਨਾ, ਤੇ ਜੈਲ ਵੀ ਵਿੱਚ ਇਹਦੇ, ਤੇ ਇੱਕ ਜੈਲ ਦੀ ਤਰ੍ਹਾਂ ਆਪਣੇ ਵਾਲ ਐ ਸਟਰੇਟ ਹੋ ਜਾਣਗੇ ਇਹਦੇ ਨਾਲ। ਤੇ ਇਹਦੇ ਨਾਲ ਇੰਨੀ ਜ਼ਿਆਦਾ ਗਰੋਥ ਹੁੰਦੀ ਤੇ ਜਿਹੜੇ ਵਾਲ ਵੀ ਨਾ ਆਪਣੇ ਬਹੁਤ ਹੀ ਜ਼ਿਆਦਾ ਭਾਰੇ ਹੁੰਦੇ ਇਹਦੇ ਨਾਲ। ਜਿਹੜੀ ਤੁਹਾਡੀ ਐਡੀ ਕੁ ਗੁੱਤ ਤੇ ਉਹ ਐਡੀ ਵੱਡੀ ਹੋ ਜਾਊਗੀ। ਤੇ ਇਹ ਤੁਸੀਂ ਵਰਤ ਕੇ ਜ਼ਰੂਰ ਵੇਖਿਓ। ਤੇ ਜਦੋਂ ਇਹ ਵਾਲਾਂ ਤੇ ਤੁਸੀਂ ਲਾਓਗੇ, ਤੇ ਭਾਵੇਂ ਤੁਸੀਂ ਸਾਰੀ ਦਿਹਾੜੀ ਇਹਨੂੰ ਰੱਖੋ ਤੇ ਸ਼ਾਮ ਨੂੰ ਸਿਰ ਨਹਾ ਲਓ, ਭਾਵੇਂ ਰਾਤ ਨੂੰ ਲਾ ਲਓ ਤੇ ਅਗਲੇ ਦਿਨ ਸਿਰ ਨਹਾ ਲਓ। ਇਹਦੇ ਨਾਲ ਕੋਈ ਨਾ ਸਮੈਲ ਆਉਂਦੀ ਸਿਰ 'ਚੋਂ, ਨਾ ਕੁਛ, ਕੋਈ ਦਿੱਕਤ ਨਹੀਂ ਆਉਂਦੀ। ਬਸ ਇੰਨਾ ਵੀ ਆਪਣੇ ਵਾਲਾਂ ਨੂੰ ਤੁਸੀਂ ਲਾ ਕੇ ਉਸ ਤੋਂ ਬਾਅਦ ਤੁਸੀਂ ਕੰਘੀ ਕਰਨੀ ਵਾਲਾਂ ਤੇ, ਤੇ ਜਿਹੜੇ ਆਪਣੇ ਪੱਤੇ ਆ, ਜਿਹੜੇ ਪੱਤਿਆਂ ਦੇ ਵਿੱਚ ਪੀਸ ਜਿਹੇ ਨੇ, ਇਹ ਸਾਰੇ ਆਪਣੇ ਨਿਕਲ ਆਉਣਗੇ ਤੇ ਤੁਸੀਂ ਉਸ ਤੋਂ ਬਾਅਦ ਇਹਨੂੰ ਵਾਲਾਂ ਨੂੰ ਵਾਹ ਵੀ ਸਕਦੇ ਹੋ ਤੇ ਭਾਵੇਂ ਅਗਲੇ ਦਿਨ ਸਿਰ ਨਹਾ ਸਕਦੇ ਹੋ। ਤੇ ਇਹ ਵੀਡੀਓ ਤੁਹਾਨੂੰ ਅੱਜ ਦੀ ਕਿਵੇਂ ਲੱਗੀ, ਜ਼ਰੂਰ ਦੱਸਿਓ ਤੇ ਅੱਗੇ ਵੀ ਭੈਣਾਂ ਤੱਕ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹੋ ਜਿਹੇ ਨਿੱਕੇ ਨਿੱਕੇ ਆਪਣੇ ਪੁਰਾਣੇ ਟੋਟਕੇ ਆ ਜਿਹੜੇ ਬਹੁਤ ਕੰਮ ਆਉਂਦੇ ਆ, ਜਿਹੜੇ ਆਪਾਂ ਵਰਤਦੇ ਨਹੀਂ, ਇਹ ਜ਼ਰੂਰ ਆਪਾਂ ਨੂੰ ਵਰਤਣੇ ਚਾਹੀਦੇ ਆ ਤੇ ਤੁਸੀਂ ਵੀ ਜ਼ਰੂਰ ਵਰਤਿਆ ਕਰੋ। ਤੇ ਇਹਨਾਂ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ, ਕਿਉਂਕਿ ਆਪਣਾ ਕੈਮੀਕਲ ਵਾਲੇ ਸ਼ੈਂਪੂ, ਕੰਡੀਸ਼ਨਰ ਲਾ ਲਾ ਕੇ ਆਪਣੇ ਵਾਲਾਂ ਦਾ ਸੱਤਿਆਨਾਸ਼ ਵੱਜਿਆ ਪਿਆ। ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਵਰਤਿਆ ਕਰੋ ਤੇ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਹੈ, ਕਿਉਂਕਿ ਮੈਂ ਜੀ ਚੀਜ਼ ਵਰਤੀ ਆ ਆਪਣੇ ਤੇ ਫਿਰ ਹੀ ਤੁਹਾਨੂੰ ਦੱਸੀ ਹੈ। ਤੇ ਤੁਸੀਂ ਵੀ ਜ਼ਰੂਰ ਵਰਤ ਕੇ ਵੇਖੋ ਜੇ ਤੁਹਾਡੇ ਘਰ 'ਚ ਜਾਂ ਕਿਤੇ ਬਾਹਰ ਬੇਰੀ ਹੈਗੀ ਹੈ। ਨਹੀਂ ਤਾਂ ਆਪਾਂ ਕਿਤੇ ਜਾਂਦੇ ਹਾਂ ਰਾਹ 'ਚ, ਕਿਤੇ ਨਾ ਕਿਤੇ ਨਾ ਆਪਾਂ ਨੂੰ ਨਜ਼ਰ ਜ਼ਰੂਰ ਆਉਂਦੀ ਹੈ ਬੇਰੀ ਕੋਈ, ਤੇ ਉਹਦੇ ਤੁਸੀਂ ਇੱਕ ਟਾਹਣੀ ਤੋੜ ਲਿਆਓ ਤੇ ਉਹ ਤੁਹਾਡੇ ਦੋ ਤਿੰਨ ਵਾਰੀ ਪੱਤਿਆਂ ਦਾ ਜਿਹੜਾ ਨਾ ਤੁਹਾਡੇ ਸਿਰ ਤੇ, ਜਿਹੜੇ ਵਾਲਾਂ ਤੇ ਲੱਗ ਸਕਦਾ। ਤੇ ਤੁਸੀਂ ਜ਼ਰੂਰ ਵਰਤ ਕੇ ਵੇਖਿਓ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਕਿਵੇਂ ਲੱਗੀ ਤੁਹਾਨੂੰ ਜ਼ਰੂਰ ਦੱਸਿਓ। Thank you.